ਨੂੰ ਪਾੜਨ ਦੀ, ਸਾਡੇ ਪੰਜਾਬ ਨੂੰ ਖੋਖਲਾ ਕਰਨ ਦੀ ਗੱਲ ਕਰ ਰਹੇ ਆ, ਉਹਨਾਂ ਨੀਤੀਆਂ ਤੋਂ ਬਚਾਂਗੇ ਅਸੀਂ, ਜੇ ਅਸੀਂ ਸਾਡਾ ਸਾਰਾ ਸਮਾਜ ਇਕੱਠਾ ਹੁੰਦਾ ਹੈ। ਤੇ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਜਿਹੜੇ ਉਹਨਾਂ ਰਾਹਾਂ ਤੇ ਚੱਲਦੇ ਆ, ਸਾਡੇ ਸਮਾਜ ਦੇ ਵਿੱਚ ਪਾੜਾ ਪਾਉਂਦੇ ਆ, ਸਾਡੀ ਏਕਤਾ ਨੂੰ ਖਤਮ ਕਰਦੇ ਆ। ਤੇ ਮੇਰੇ ਵੀਰੋ, ਬੀਬੀ ਸਾਹੋ ਕੀ ਸਾਡੇ ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚੋਂ ਹੈ। ਮਜ਼੍ਹਬੀ ਸਿੱਖ ਸਿੱਖਾਂ ਦੀ ਕੁੜੀ ਹੈ, ਜਿਹਨੂੰ ਦਸਵੇਂ ਪਾਤਸ਼ਾਹ ਨੇ ਗਲ ਲਾ ਕੇ ਕਿਹਾ ਸੀ, "इन्हीं ही गरीब सिखों को मैं दूं पातशाही, इन्हीं को ही सरदार बनाऊं, तहीं गोबिंद ਸਿੰਘ ਨਾਮ ਕਹਾਊਂ, ਚਿੜੀ ਐਸੇ ਬਾਗ ਚੜਾਊਂ।" ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦੀ ਬੱਚੀ ਆ ਉਹ। ਸਤਿਕਾਰਯੋਗ ਹੈ ਕਿ ਤੁਸੀਂ ਸਾਰਿਆਂ ਨੇ, ਮੇਰੇ ਵੱਡੇ ਭਰਾਵਾਂ ਨੇ ਉਹਦੇ ਸਿਰ ਦੇ ਉੱਤੇ ਹੱਥ ਰੱਖਣਾ ਹੈ। ਉਹਨਾਂ ਦੇ ਵੀਰਾਂ ਨੇ ਭੈਣ ਬਣਾ ਕੇ ਉਹਨੂੰ ਸਿਰ ਮੱਥੇ ਮੰਨਣਾ। ਮੇਰੀਓ ਬੀਬੀਓ, ਇਹ ਕਾਂਗਰਸ ਪਾਰਟੀ ਦਾ ਬੜਾ ਵੱਡਾ ਫੈਸਲਾ ਜਿਹਨੂੰ ਤੁਹਾਨੂੰ ਮੂਹਰੇ ਲੈ ਕੇ ਆਂਦਾ ਹੈ। ਇੱਕ ਔਰਤ ਨੂੰ ਹਰੇਕ, ਨਾ ਹੀ ਝਾੜੂ ਵਾਲਿਆਂ ਨੇ ਟਿਕਟ ਦਿੱਤੀ, ਨਾ ਹੀ ਅਕਾਲੀਆਂ ਨੇ ਟਿਕਟ ਦਿੱਤੀ ਤੇ ਨਾ ਹੀ ਕਿਸੇ ਖੱਬੀ ਸੱਜੀਆਂ ਨੇ ਪਾਰਟੀ ਦਿੱਤੀ, ਪਰ ਰਾਹੁਲ ਗਾਂਧੀ ਤੇ ਸਾਡੇ ਸੈਂਟਰ ਦੀ ਕਮੇਟੀ ਨੇ ਇੱਕ ਵੱਡਾ ਫੈਸਲਾ ਲਿਆ ਵੀ ਇਹ ਮਾਨ ਸਤਿਕਾਰ ਕਿਸੇ ਪੰਜਾਬ ਦੀ ਧੀ ਨੂੰ ਫਰੀਦਕੋਟ ਦੀ ਟਿਕਟ ਲੇਡੀ ਨੂੰ ਦਿੱਤੀ। ਇਹ ਬਹੁਤ ਵੱਡਾ ਮਾਣ ਹੈ, ਸਤਿਕਾਰ ਹੈ ਸਾਡੇ ਵਾਸਤੇ ਬੜਾ ਪ੍ਰਕਾਰ। ਬੀਬੀਓ, ਤੁਸੀਂ ਦਿਲ ਦੇ ਉੱਤੇ ਲਾ ਕੇ ਗੱਲ ਨੂੰ ਵੋਟਾਂ ਪਾਉਣੀਆਂ ਵੀ ਸਾਡੇ ਤੋਂ ਸਾਡੀ ਇੱਕ ਲੇਡੀ ਨੂੰ ਟਿਕਟ ਦੇ ਕੇ ਮਾਣ ਵਧਾਇਆ ਇੱਕ ਔਰਤ ਦਾ। ਇਸ ਕਰਕੇ ਮੈਂ ਸਾਡੇ ਬਾਕੀ ਦੇ ਸਾਰੇ ਬੁਲਾਰਿਆਂ ਨੇ ਬੋਲਣਾ ਹੈ ਤੇ ਮੈਂ ਬਾਹਲਾ ਸਮਾਂ ਨਾ ਲੈਂਦਾ ਹੋਇਆ, ਆਉਣ ਵਾਲਾ ਜਿਹੜਾ ਸਮਾਂ ਹੈ, ਅਸੀਂ ਪੰਜੇ ਤੇ ਮੋਹਰ ਲਾ ਕੇ ਉਹਨਾਂ ਹੁੱਲੜਬਾਜ਼ ਗਾਇਕਾਂ ਤੋਂ ਬਚ ਕੇ ਤੇ ਗਾਇਕ ਅਸੀਂ ਤਾਂ ਹੀ ਵੇਖ ਸਕਾਂਗੇ ਮੇਰੇ ਵੀਰੋ, ਸਾਡੇ ਘਰ ਖੁਸ਼ਹਾਲ ਹੋਣ, ਸਾਡੇ ਖੇਤ ਖੁਸ਼ਹਾਲ ਹੋਣ, ਸਾਡੇ ਮਜ਼ਦੂਰ ਖੁਸ਼ਹਾਲ ਹੋਣ, ਸਾਡੇ ਪੰਜਾਬ ਦੇ ਵਿੱਚ ਖੁਸ਼ਹਾਲੀ ਹੋਈ ਤਾਂ ਹੀ ਸਾਨੂੰ ਕਲਾਕਾਰ ਲੱਗਦੇ ਨੇ। ਕਿਤੇ ਉੱਥੇ ਦੇਖੀਦਾ ਕਿਸਾਨ ਦੀ ਮੌਤ ਹੋ ਗਈ।
ਬੀਬੀ ਅਮਰਜੀਤ ਕੌਰ ਜਿੰਦਾਬਾਦ। ਬੀਬੀ ਅਮਰਜੀਤ ਕੌਰ ਜੀ ਜਿੰਦਾਬਾਦ। ਬੀਬੀ ਜੀ ਸੰਘਰਸ਼ ਕਰੋ, ਹਮ ਤੁਮਹਾਰੇ ਨਾ ਸਾਥ ਹੈਂ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਸਰਦਾਰ ਅਜੇਪਾਲ ਸੰਧੂ ਹਲਕਾ ਇੰਚਾਰਜ ਜਿੰਦਾਬਾਦ। ਸਰਦਾਰ ਅਜੇਪਾਲ ਹਲਕਾ ਇੰਚਾਰਜ ਸੰਧੂ ਜੀ ਜਿੰਦਾਬਾਦ। ਸੰਧੂ ਜੀ ਤੁਹਾਡੀ ਸਾਝ ਤੇ, ਸੰਧੂ ਸਾਹਿਬ ਤੁਹਾਡੀ ਸਾਝ ਤੇ, ਸੰਧੂ ਸਾਹਿਬ ਸੰਘਰਸ਼ ਕਰੋ।
ਤੇ ਬਹੁਤ ਸਤਿਕਾਰਯੋਗ ਸਾਡੀ ਬੀਬੀ ਜੀ ਸਾਡੀਆਂ ਬੱਚੀਆਂ ਨੂੰ, ਬੀਬੀਆਂ ਨੂੰ ਮਿਲ ਰਹੀ ਹੈ। ਤੇ ਮੇਰੇ ਵੀਰੋ, ਇਸੇ ਤਰ੍ਹਾਂ ਹੁਣ ਸਾਡੇ ਬੀਬੀ ਜੀ ਨੇ ਤੁਹਾਡੇ ਅੱਗੇ ਵਿਚਾਰ ਰੱਖਣੇ ਆ, ਸਰਦਾਰ ਅਜੇਪਾਲ ਜੀ ਨੇ ਤੁਹਾਡੇ ਅੱਗੇ ਵਿਚਾਰ ਰੱਖਣੇ ਆ, ਤੇ ਉਹ ਅਗਲੀ ਕਾਰਵਾਈ ਜਿਹੜੇ ਸਾਡੇ ਖਾਰਾ ਸਾਹਿਬ ਜੀ ਉਹ ਕਰਨਗੇ।